ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੇਲ ਸਿੰਘ ਕੁੱਲਰੀਆਂ, 4161 Union Punjab. ਸੋ ਸਾਰੇ ਸਾਥੀਆਂ ਨੂੰ ਕੱਲ੍ਹ ਕਾਹਲੀ ਕਾਹਲੀ 'ਚ ਵੀਡੀਓ ਪਾ ਦਿੱਤੀ ਜੀ ਤੇ ਅੱਜ ਘਰੇ ਕਾਫੀ ਲੇਟ ਪਹੁੰਚੇ ਸੀਗੇ। ਤੇ ਸਾਥੀਓ, ਤੁਹਾਡੇ ਨਾਲ ਸਿਰਫ ਦੋ ਚਾਰ ਗੱਲਾਂ ਹੀ ਕਰਨੀਆਂ ਨੇਗੀਆਂ। ਪਲੀਜ਼ ਬੇਨਤੀ ਹੈ ਕਿ ਧਿਆਨ ਨਾਲ ਜ਼ਰੂਰ ਸੁਣਿਓ। ਪਹਿਲੀ ਤਾਂ ਸਾਥੀਓ, ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਨਾ ਬਦਲੀ ਚਾਹੁੰਦੇ ਹੋ ਵੀ ਸਾਡੀ ਬਦਲੀ ਹੈ ਜਿਹੜੀ ਇਸ ਵਾਰੀ ਹੋ ਜੇ, ਪਹਿਲਾ ਨੰਬਰ ਹੈ ਤੁਹਾਨੂੰ ਗਰੁੱਪਾਂ ਦੀ ਬਜਾਏ ਜ਼ਮੀਨੀ ਪੱਧਰ 'ਤੇ ਐਕਟਿਵ ਹੋਣਾ ਪਊਗਾ, ਕਿਉਂਕਿ ਗਰੁੱਪਾਂ ਦੇ ਵਿੱਚ ਐਕਟਿਵ ਹੋਣਾ ਵੀ ਵਧੀਆ ਗੱਲ ਹੈ, ਪਰ ਸਿਰਫ ਗਰੁੱਪਾਂ ਤੱਕ ਹੀ ਸੀਮਤ ਰਹਿ ਜਾਣਾ ਇਹ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ। ਇਸ ਕਰਕੇ ਪਹਿਲੀ ਵਾਰ ਤਾਂ ਆਪਾਂ ਨੂੰ ਜ਼ਮੀਨੀ ਪੱਧਰ 'ਤੇ ਐਕਟਿਵ ਹੋਣਾ ਪਊਗਾ ਅਤੇ ਫਿਰ ਆਪਾਂ ਕੋਈ ਪ੍ਰਾਪਤੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਾਂਗੇ। ਇੱਕ ਤਾਂ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਸੀਗੀ ਕਿ ਆਪਾਂ 12 ਤਰੀਕ ਨੂੰ, 12 ਜੂਨ ਨੂੰ ਲੁਧਿਆਣੇ ਦੇ ਵਿੱਚ ਜਿਹੜੀ ਆਪਣੀ ਮੰਗ ਹੈ ਕਿ ਉਹ ਲੈ ਕੇ ਜਾ ਰਹੇ ਹਾਂ ਇੱਕ ਧਰਨੇ ਦੇ ਰੂਪ ਦੇ ਵਿੱਚ। ਦੁਬਾਰਾ ਫਿਰ ਦੱਸਣਾ ਚਾਹੁੰਦਾ ਮੈਂ ਕਿ ਆਪਾਂ ਆਉਣ ਵਾਲੀ 12 ਜੂਨ ਨੂੰ ਆਪਣੀ ਮੰਗ ਹੈ ਜਿਹੜੀ ਉਹ ਲੈ ਕੇ ਜਾ ਰਹੇ ਹਾਂ ਇੱਕ ਧਰਨੇ ਦੇ ਰੂਪ ਦੇ ਵਿੱਚ। ਜਿੱਦਾਂ ਕਿ ਅੱਜ ਤੋਂ 2 ਸਾਲ ਪਹਿਲਾਂ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਗੰਭੀਰਪੁਰ ਇਹ ਮੰਗ ਲੈ ਕੇ ਗਏ ਸੀਗੇ ਅਤੇ ਜਿਹੜੇ ਉਸ ਟਾਈਮ ਸਾਥੀ ਨਾਲ ਖੜ੍ਹੇ ਸੀਗੇ, ਉਹਨਾਂ ਦਾ ਯੋਗਦਾਨ ਹੈ ਜਿਹੜਾ ਉਹ ਜ਼ਿੰਦਗੀ ਭਰ ਸਾਰਿਆਂ ਨੂੰ ਯਾਦ ਰਹੂਗਾ, ਜਿਨ੍ਹਾਂ ਦੇ ਕਾਰਨ ਅੱਜ ਸਾਰੇ ਆਪਣੀ ਨੌਕਰੀ ਦਾ ਆਨੰਦ ਮਾਣ ਰਹੇ ਨੇਗੇ। ਇੱਥੇ ਰੋਕਦੇ ਹੋਏ ਮੈਂ ਇੱਕ ਬੇਨਤੀ ਇਹ ਵੀ ਕਰੂੰਗਾ, ਕੁਛ ਮੇਰੇ ਭਰਾ ਜਾਂ ਆਡੀਓ ਪਾ ਕੇ ਜਾਂ ਮੈਸੇਜ ਪਾ ਕੇ ਗਿਆਨ ਬਹੁਤ ਸੋਹਣਾ ਦਿੰਦੇ ਨੇ, ਵਾਕਈ ਉਹਨਾਂ ਨੂੰ ਬਹੁਤ ਨੌਲੇਜ ਹੈ, ਕੋਈ ਸ਼ੱਕ ਨਹੀਂ ਇਸ ਚੀਜ਼ ਦੀ। ਪਰ ਜਦੋਂ ਆਪਾਂ ਗਿਆਨ ਵੰਡਦੇ ਹੁੰਦੇ ਹਾਂ ਨਾ, ਗਿਆਨ ਵੰਡਣਾ ਬਹੁਤ ਵਧੀਆ ਗੱਲ ਹੈ। ਕਈ ਵਾਰੀ ਆਪਾਂ ਇੰਨੇ ਕੁ ਵਧੀਆ ਗਿਆਨੀ ਬਣ ਜਾਂਦੇ ਹਾਂ ਕਿ ਦੂਜਿਆਂ ਨੂੰ ਮੂਰਖ ਬਣਾਈ ਜਾਂਦੇ ਹਾਂ। ਆਹ ਇੱਕ ਮੈਂ ਆਡੀਓ ਸੁਣੀ ਸੀਗੀ ਜਿਸ ਦੇ ਵਿੱਚ ਉਹ ਮੇਰਾ ਭਰਾ ਪਤਾ ਨਹੀਂ ਕੌਣ ਹੈਗਾ, ਨਾ ਤਾਂ ਜਦੋਂ ਇਹ ਆਡੀਓ ਪਾਉਂਦੇ ਨੇ ਆਪਦਾ ਨਾਮ ਦੱਸਦੇ ਵੀ ਜੇ ਭਰਾਵੋ ਆਡੀਓ ਪਾਉਂਦੇ ਹੋ ਤਾਂ ਤੁਹਾਡਾ ਨਾਮ ਨੂਮ ਤਾਂ ਦੱਸ ਦਿਆ ਕਰੋ ਵੀ ਅਸੀਂ ਉਹ ਆਂਗੇ, ਕੇਡਰ ਨੂੰ ਪਤਾ ਤਾਂ ਲੱਗ ਸਕੇ ਵੀ ਹਾਂ ਕੋਈ ਹੈ ਜਿਹੜਾ ਐਕਟਿਵ ਹੈਗਾ। ਸੋਹਣੀ ਗੱਲ ਹੈ ਜੀ, ਐਕਟਿਵ ਹੋਣਾ ਬਹੁਤ ਵਧੀਆ ਗੱਲ ਹੈ। ਕੇਡਰ ਲਈ ਜੋ ਵੀ ਐਕਟਿਵ ਹੈਗਾ ਉਹ ਬਹੁਤ ਵਧੀਆ ਹੈਗਾ। ਅਸੀਂ ਸਲਾਮ ਕਰਦੇ ਹਾਂ ਜਿਹੜੇ ਕੇਡਰ ਦੀਆਂ ਮੰਗਾਂ ਲੈ ਕੇ ਅੱਗੇ ਜਾਂਦੇ ਨੇ, ਐਕਟਿਵ ਨੇ। ਪਰ ਇਸ ਤਰ੍ਹਾਂ ਦਾ ਗਿਆਨ ਨਾ ਵੰਡੋ ਕਿ ਉਹ ਤੁਹਾਨੂੰ ਪਤਾ, ਦੂਜਿਆਂ ਨੂੰ ਨਹੀਂ ਪਤਾ। ਸਾਨੂੰ ਪਤਾ ਹੈ, ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੀ ਆਮ ਬਦਲੀ ਹੈ, ਪ੍ਰੋਬੇਸ਼ਨ ਤੋਂ ਬਾਅਦ ਹੀ ਉਹ ਚਾਂਸ ਮਿਲਦਾ ਹੈ। ਅਤੇ ਸਾਰੇ ਕੇਡਰ ਨੂੰ ਇਸ ਚੀਜ਼ ਦਾ ਵੀ ਪਤਾ ਹੈ ਕਿ ਜਿਹੜਾ ਸਪੈਸ਼ਲ ਚਾਂਸ ਲਿਆ ਜਾਂਦਾ ਹੈਗਾ, ਉਸ ਦੇ ਵਿੱਚ 2 ਸਾਲ ਦੀ ਸਟੇਅ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਉਹ ਸਕੂਲ ਤੋਂ ਹੀ ਸਟਾਰਟ ਹੋਣੀ ਚਾਹੀਦੀ ਹੈ। ਜਿੱਦਾਂ ਕਿ ਆਪਣਾ ਟਾਈਮ ਪੀਰੀਅਡ ਹੈ ਜਿਹੜਾ, ਉਹ 2 ਸਾਲ ਜਦੋਂ ਪੂਰਾ ਹੋਊਗਾ, ਉਹ ਸਕੂਲ ਜੁਆਇਨਿੰਗ ਤੋਂ ਹੀ ਮੰਨਿਆ ਜਾਊਗਾ। ਅਤੇ ਗੱਲਾਂ ਕਹਿਣਗੇ ਵੀ ਅਧੂਰਾ ਗਿਆਨ ਹੈ, ਪਹਿਲਾਂ ਪਤਾ ਨਹੀਂ, ਪਤਾ ਕਰ ਲਿਆ ਕਰੋ। ਦੇਖੋ, ਮੈਂ ਇਸ 'ਤੇ ਕੋਈ ਰਿਐਕਸ਼ਨ ਨਹੀਂ ਦੇਣਾ ਚਾਹੁੰਦਾ, ਕਿਉਂਕਿ ਇੱਕ ਤਾਂ ਸਾਰੇ ਚੀਜ਼ ਨੂੰ ਕੇਡਰ ਨੂੰ ਪਤਾ ਹੈਗਾ ਕਿ ਜਦੋਂ ਮੇਰੀ ਕੋਈ ਆਡੀਓ ਵੀਡੀਓ ਆਉਂਦੀ ਹੈ, ਉਸ ਟਾਈਮ ਕਈ ਵਿਦਵਾਨ ਗਰੁੱਪਾਂ ਦੇ ਵਿੱਚ ਐਕਟਿਵ ਹੋਣਾ ਸਟਾਰਟ ਹੋ ਜਾਂਦੇ ਨੇ। ਪਤਾ ਨਹੀਂ ਉਹ ਪਹਿਲਾਂ ਕਿੱਥੇ ਬੈਠੇ ਹੁੰਦੇ ਨੇ, ਕਿਹੜੀ ਗੁਫਾ 'ਚ ਵੜੇ ਹੁੰਦੇ ਨੇਗੇ, ਅਤੇ ਜਦੋਂ ਮੈਂ ਕੋਈ ਰਿਐਕਸ਼ਨ ਦਿੰਦਾ, ਉਸ ਤੋਂ ਬਾਅਦ ਉਹਨਾਂ ਦੇ ਵੱਡੇ ਵੱਡੇ ਮੈਸੇਜ ਅਤੇ ਆਡੀਓ ਆਉਣਾ ਸਟਾਰਟ ਹੋ ਜਾਂਦੀਆਂ ਨੇਗੀਆਂ। ਚਲੋ ਵਧੀਆ ਗੱਲ ਹੈ, ਪਰ ਇੱਕ ਟੀਚਰ ਦੇ ਨਾਤੇ ਆਪਾਂ ਗੱਲ ਕਿਵੇਂ ਰੱਖਣੀ ਹੈ, ਕਿੱਦਾਂ ਬੋਲਣਾ ਹੈ, ਇਸ ਚੀਜ਼ ਦਾ ਆਪਾਂ ਨੂੰ ਪੂਰਾ ਧਿਆਨ ਹੋਣਾ ਚਾਹੀਦਾ ਹੈਗਾ। ਇਸ ਤੋਂ ਸਾਥੀਆਂ ਨਾਲ ਗੱਲ ਕਰਨੀ ਚਾਹੁੰਦਾ, ਜੇ ਆਪਾਂ ਇੱਕ ਮੰਗ ਮਨਵਾਣੀ ਹੋਵੇ ਨਾ ਤਾਂ ਚਾਰ ਮੰਗਾਂ ਨਾਲ ਰੱਖਣੀਆਂ ਪੈਂਦੀਆਂ ਨੇਗੀਆਂ। ਜੇ ਆਪਾਂ ਇੱਕ ਸਟੈਪ ਮਨਵਾਉਣਾ ਤਾਂ ਪੰਜ ਸਟੈਪ ਅੱਗੇ ਜਾਣਾ ਪੈਂਦਾ ਹੈਗਾ ਆਪਾਂ ਨੂੰ, ਤਾਂ ਫਿਰ ਪਿੱਛੇ ਹਟਾ ਕੇ ਇੱਕ ਸਟੈਪ ਮੰਨਿਆ ਜਾਂਦਾ ਹੈਗਾ। ਇਸ ਕਰਕੇ ਜੇ ਹੁਣੀ ਕਹਿਣ ਲੱਗ ਗਏ ਸਾਨੂੰ ਵਿਸ਼ੇਸ਼ ਮੌਕਾ ਦੇ ਦਿਓ, ਸਪੈਸ਼ਲ ਚਾਂਸ ਦੇ ਦਿਓ, ਉਹ ਮਿਲੇ ਨਾ ਮਿਲੇ ਕੀ ਪੱਕਾ ਪਤਾ ਆਪਾਂ ਨੂੰ ਮਿਲੂਗਾ ਕਿ ਨਹੀਂ ਮਿਲੂਗਾ। ਸਭ ਤੋਂ ਗੱਲ ਜਿਹੜੀ ਕੇਡਰ ਦੀ ਹੈ ਉਹਦੀ ਹੁੰਦੀ ਹੈ ਜੀ।
ਫਿਰ ਆਪਾਂ ਐਗਜ਼ਾਮਪਲਾਂ ਦੇਣ ਲੱਗ ਜਾਂਦੇ ਹਾਂ, ਉਹ ਬਹੁਤ ਤਕੜੇ ਨੇ, ਆਪਾਂ ਨਹੀਂ ਤਕੜੇ। ਕਿਉਂ ਨਹੀਂ ਤਕੜੇ ਹੈਗੇ ਬਈ? ਜਦੋਂ ਅਨੰਦਪੁਰ ਸਾਹਿਬ ਤੁਸੀਂ ਸਾਰਿਆਂ ਨੇ ਉਸ ਟਾਈਮ ਵੱਡਾ ਏਕਾ ਦਿਖਾਇਆ ਸੀਗਾ, ਤੁਸੀਂ ਜਿੱਤ ਕੇ ਨਹੀਂ ਆਏ? ਇਹ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਗਿਆ ਹੈਗਾ 4161 ਦਾ, ਵੀ ਇਹ 4161 ਕੇਡਰ ਹੈਗਾ, 4161 ਯੂਨੀਅਨ ਹੈਗੀ, ਜਿਸ ਦੀਆਂ 2 ਘੰਟਿਆਂ ਦੇ ਵਿੱਚ ਤਿੰਨ ਲੈਟਰ ਆਏ ਸੀਗੇ, ਜਿਸ ਦੇ 2 ਘੰਟਿਆਂ ਦੇ ਵਿੱਚ ਤਿੰਨ ਲੈਟਰ ਆਏ ਸੀਗੇ ਉਸ ਟਾਈਮ। ਅੱਜ ਤੱਕ ਮੈਨੂੰ ਲੱਗਦਾ ਨਹੀਂ ਵੀ ਕਿਸੇ ਦੇ 2 ਘੰਟਿਆਂ ਦੇ ਵਿੱਚ ਤਿੰਨ ਲੈਟਰ ਆਏ ਹੋਣ। ਉਹ ਸਾਰਿਆਂ ਨੂੰ ਪਤਾ ਹੈ ਜੀ, ਦੱਸਣ ਦੀ ਵੀ ਲੋੜ ਹੈ ਨਹੀਂ ਗੀ। ਇਸ ਕਰਕੇ ਸਾਰੇ ਕੇਡਰ ਨੂੰ ਇਹ ਬੇਨਤੀ ਹੈ ਜੀ ਕਿ ਇਕਜੁੱਟ ਹੋ ਕੇ, ਏਕਤਾ ਦਿਖਾ ਕੇ, ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਬਦਲੀ ਵੱਲ ਧਿਆਨ ਦੇ ਲਓ। ਜੇ ਤੁਹਾਡਾ ਐਸੇ ਤਰ੍ਹਾਂ ਹੀ ਕ੍ਰਿਟੀਸਾਈਜ਼ ਰਿਹਾ ਨਾ, ਇਸ ਤਰ੍ਹਾਂ ਹੀ ਤੁਸੀਂ ਲੜਦੇ ਰਹੇ, ਤਾਂ ਮੇਰੀ ਗੱਲ ਯਾਦ ਰੱਖਿਓ, ਨਾ ਤੁਹਾਨੂੰ ਅੱਜ ਕੁਛ ਮਿਲੇ, ਨਾ ਕੱਲ੍ਹ ਮਿਲੇ, ਤੁਸੀਂ ਲੜਦੇ ਰਹਿ ਜਾਣਾ। ਬਸ ਤੁਸੀਂ ਇੱਕ ਦੂਜੇ ਦੇ ਨੁਕਸ ਕੱਢਣ ਜੋਗੇ ਹੋ, ਬਸ ਆਪਣੇ ਪੱਲੇ ਹੋਰ ਕੁਛ ਨਹੀਂ ਹੈਗਾ ਕਿਸੇ ਦੇ। ਇਸ ਕਰਕੇ ਇੱਕ ਟੀਚਰ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਕਿ ਆਪਾਂ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। 12 ਤਰੀਕ ਨੂੰ, 12 ਜੂਨ ਨੂੰ ਲੁਧਿਆਣੇ ਦੇ ਵਿੱਚ ਆਪਣਾ ਜਿਹੜਾ ਇਹ ਧਰਨਾ ਹੈਗਾ, ਇਹ ਲੱਗੂਗਾ ਜੀ। ਅੱਜ ਸਾਰੇ ਕੇਡਰ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਅੱਜ ਤੋਂ ਹੀ ਸਟਾਰਟ ਕਰ ਦਿਓ ਲਿਸਟਾਂ ਬਣਾਉਣੀਆਂ, ਕਿ ਆਪਾਂ ਨੇ ਲਿਸਟਾਂ ਬਣਾਉਣੀਆਂ ਨੇਗੀਆਂ, ਕਿਹੜੇ ਕਿਹੜੇ ਸਾਥੀ ਨੇ ਜਿਹੜੇ ਉਸ ਦਿਨ ਉਸ ਧਰਨੇ ਦੇ ਵਿੱਚ ਜਾ ਰਹੇ ਨੇਗੇ। ਵੱਧ ਤੋਂ ਵੱਧ ਆਪਾਂ ਨੂੰ ਜਾਣਾ ਚਾਹੀਦਾ ਸਾਰਿਆਂ ਨੂੰ, ਤਾਂ ਜੋ ਆਪਣੇ ਇੱਕ ਦਿਨ ਜਾਣ ਦੇ ਨਾਲ ਜਿਹੜਾ ਆਪਾਂ 300 ਕਿਲੋਮੀਟਰ, 250 ਕਿਲੋਮੀਟਰ ਅਪ ਡਾਊਨ ਕਰਦੇ ਹਾਂ, ਉਹ ਨਾ ਕਰੀਏ, ਕਿ ਆਪਣੇ ਏਰੀਏ ਦੇ ਵਿੱਚ ਆ ਸਕੀਏ, ਆਪਣੇ ਜ਼ਿਲ੍ਹੇ ਦੇ ਵਿੱਚ ਆ ਸਕੀਏ ਜਾਂ 40-50 ਕਿਲੋਮੀਟਰ 'ਤੇ ਆ ਸਕੀਏ। ਉਹ ਤਾਂ ਸੱਚ ਹੋਊਗਾ ਜੇ ਆਪਾਂ ਇੱਕ ਦਿਨ ਆਪਣੀ ਐਨਰਜੀ ਲਾ ਲਾਂਗੇ। ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਮੈਂ ਕਹਿੰਦਾ ਸਭ ਤੋਂ ਤਕੜਾ, ਸਭ ਤੋਂ ਸਟਰੋਂਗ ਸਾਡਾ 4161 ਕੇਡਰ ਹੈ, ਇਹ ਰਹੂਗਾ ਵੀ। ਕਈ ਵਾਰੀ ਇਹ ਪੈਸਿਵ ਹੋ ਜਾਂਦਾ ਹੈਗਾ, ਪਰ ਇਹਨੂੰ ਜਗਾਉਣਾ ਥੋੜ੍ਹਾ ਜਿਹਾ ਔਖਾ ਹੈ। ਜਦੋਂ ਇਹ ਜਾਗ ਗਿਆ ਤਾਂ ਫਿਰ ਇਹ ਜਲਦੀ ਜਲਦੀ ਪਿੱਛੇ ਨਹੀਂ ਮੁੜਦਾ।
ਤੇ ਕਈ ਸਾਥੀ ਕਹਿੰਦੇ ਨੇ ਸਾਨੂੰ ਵੈਨਿਊ ਦਾ ਨਹੀਂ ਪਤਾ ਜੀ, ਸੋ ਬੇਨਤੀ ਕਰਾਂਗਾ 10 ਤਰੀਕ ਨੂੰ, 10 ਜੂਨ ਨੂੰ ਆਪਾਂ ਇੱਕ ਵੀਡੀਓ ਪਾਵਾਂਗੇ ਜਿਸ ਦੇ ਵਿੱਚ ਤੁਹਾਨੂੰ ਵੈਨਿਊ ਦੱਸਿਆ ਜਾਊਗਾ ਕਿ ਆਪਾਂ ਨੇ 12 ਤਰੀਕ ਨੂੰ ਕਿੱਥੇ ਇਕੱਠੇ ਹੋਣਾ ਹੈਗਾ। ਸੋ ਉਸ ਤੋਂ ਪਹਿਲਾਂ ਸਾਰੇ ਸਾਥੀ ਗਰੁੱਪਾਂ ਦੇ ਵਿੱਚ ਬੇਨਤੀ ਕਰਦਾ ਤੁਹਾਨੂੰ ਕਿ ਹੁਣ ਇਕੱਠੇ ਹੋ ਜਾਓ, ਕੁਛ ਲੈ ਜਾਓਗੇ, ਕੁਛ ਖੱਟ ਲਓਗੇ, ਫਿਰ ਇਹ ਨਾ ਹੋਵੇ ਇਕੱਲੇ ਗਰੁੱਪਾਂ ਦੇ ਵਿੱਚ ਕਹਿਣ ਜੋਗੇ ਰਹਿ ਜਾਈਏ ਵੀ ਸਾਡਾ ਤਾਂ ਕੰਮ ਹੋਇਆ ਨਹੀਂ, ਫਿਰ ਬਾਅਦ ਦੇ ਵਿੱਚ ਕਹਿਣ ਦਾ ਕੋਈ ਫਾਇਦਾ ਨਹੀਂਗਾ ਸਾਥੀਓ। ਇਸ ਕਰਕੇ ਬੇਨਤੀ ਕਰੂੰਗਾ ਕਿ ਸਾਰੇ ਸਾਥੀ ਆਪਣੇ ਆਪਣੇ ਗਰੁੱਪਾਂ ਦੇ ਵਿੱਚ ਲਿਸਟਾਂ ਬਣਾਉਣੀਆਂ ਸਟਾਰਟ ਕਰ ਲਓ ਕਿ 12 ਤਰੀਕ ਨੂੰ ਧਰਨੇ ਤੇ ਆਪਾਂ ਹਰ ਹਾਲਤ ਦੇ ਵਿੱਚ ਜਾਣਾ ਤੇ ਜਿੱਤ ਕੇ ਆਉਣਾ, ਤਾਂ ਜੋ ਜਲਦੀ ਜਲਦੀ ਆਪਾਂ ਆਪਣੇ ਘਰਾਂ ਦੇ ਕੋਲ ਜਾ ਸਕੀਏ। ਸੋ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਕਈ ਵਾਰੀ ਕਿਸੇ ਨੂੰ ਕੋਈ ਗੱਲ ਵਧੀਆ ਨਹੀਂ ਲੱਗਦੀ। ਵੈਸੇ ਆਪਾਂ ਹਮੇਸ਼ਾ ਹੀ ਇਸ ਤਰ੍ਹਾਂ ਦੀ ਗੱਲ ਕਰੀਦੀ ਹੈ ਕਿ ਜਿਹੜੇ ਸਾਡੇ ਕੇਡਰ ਦੀ ਪੱਖ ਦੀ ਹੋਵੇ। ਸੋ ਸਾਰੇ ਕੇਡਰ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਲਿਸਟਾਂ ਬਣਾਓ ਤਾਂ ਜੋ ਆਪਾਂ ਆਪਣਾ ਜਿਹੜਾ ਬਣਦਾ ਹੱਕ ਹੈ ਉਹ ਲੈ ਸਕੀਏ ਤੇ ਜਲਦੀ ਜਲਦੀ ਆਪਣੇ ਘਰਾਂ ਦੇ ਕੋਲ ਆ ਸਕੀਏ। ਧੰਨਵਾਦ।